ਅੱਜ ਇੱਕ ਨਾ ਸਾਧਾਂ ਵਾਲੀ ਬਸਤੀ ਸਾਡੀ ਜਿਹੜੀ ਕਾਫੀ ਜ਼ਿਆਦਾ ਡਰੱਗ ਦੇ ਵਿੱਚ ਬਦਨਾਮ ਹੈਗੀ ਆ। ਇੱਥੇ ਕਾਫੀ ਬਦਨਾਮ ਬੰਦੇ ਰਹਿੰਦੇ ਆ, ਜਿਹੜੇ ਉਹਨਾਂ ਦੇ ਚੈਕਿੰਗ ਕਰਦੇ ਕਈ ਵਾਰੀ ਕਹਿੰਦੇ ਘਰਾਂ ਨੂੰ ਗੇਟ ਲੱਗ ਨੂੰ ਲੋਕ ਲੱਗੇ ਹੁੰਦੇ ਆ, ਪਿੱਛੇ ਆਪਦੇ ਘਰ 'ਚ ਰਹਿੰਦੇ ਆ। ਉਹਦੇ ਨਾਲ ਅਸੀਂ Drone ਦੀ ਮਦਦ ਨਾਲ ਇਹਨਾਂ ਨੂੰ ਸਾਰੇ ਘਰਾਂ ਨੂੰ ਚੈੱਕ ਕੀਤਾ ਤੇ ਜਿਹੜੇ ਕੋਈ ਵਹੀਕਲ ਵੀ ਸਾਨੂੰ ਸ਼ੱਕੀ ਮਿਲੇ ਆ, ਉਹਨਾਂ ਨੂੰ ਵੀ ਅਸੀਂ ਥਾਣੇ ਲਿਜਾ ਕੇ ਇਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਊ। ਜਿਹੜੇ ਦੋਸ਼ੀਆਂ ਦੇ ਵੀ ਘਰਾਂ ਤੇ ਰੇਡ ਕੀਤੇ ਗਏ ਆ, ਅ, ਜੋ ਵੀ ਕਿਸੇ ਤੋਂ ਜਿਹੜੇ ਵੀ ਤੇ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਡਾਕਟਰ ਸਾਹਿਬ, ਨੋਟਿਸ ਵੀ ਲਗਾਏ ਗਏ ਆ ਘਰਾਂ ਦੇ ਵਿੱਚ ਜੀ?
ਹਾਂ, ਕਈ ਘਰਾਂ ਦੇ ਵਿੱਚ ਨੋਟਿਸ ਵੀ ਲੱਗਿਆ, ਜਿਹੜੇ ਬੰਦੇ ਭਗੌੜੇ ਹੈਗੇ ਆ ਉਹਨਾਂ ਦੇ ਵੀ ਨੋਟਿਸ ਵੀ ਲਾਏ ਆ। ਨਹੀਂ, ਜਿਹੜੀ ਇਹ ਅ, ਹੁਣ ਬਸਤੀ ਦੇ ਵਿੱਚ ਕਾਫੀ ਜ਼ਿਆਦਾ ਸਾਡੇ ਮੁੰਡੇ ਇੱਥੇ ਜਿਹੜੇ ਤਸਕਰਾਂ ਤੇ ਨਿਗਰਾਨੀ ਰੱਖੀ ਹੋਈ ਆ। ਫਿਰ ਵੀ ਜੇ ਕੋਈ ਗਾਹੇ ਬਗਾਹੇ ਕੋਈ ਆਉਂਦਾ ਤਾਂ ਉਹਦੇ ਜਿਹੜਾ ਵੀ ਸਾਨੂੰ ਕੋਈ ਬਾਹਰੋਂ ਜੇ ਕੋਈ ਬੰਦਾ ਮਿਲਦਾ ਤਾਂ ਉਹਦੇ ਵਹੀਕਲ ਵਗੈਰਾ ਦੇ ਚਲਾਨ ਜਾਂ ਉਹਨਾਂ ਨੂੰ ਲਿਜਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਦੇ ਹਾਂ।
ਸਰ, ਹੁਣ ਤੱਕ ਕੋਈ ਕੋਈ ਅ, ਅਜਿਹਾ ਮੈਂ- ਮੋਟਰਸਾਈਕਲ ਸ਼ੱਕੀ ਹਾਲਾਤਾਂ ਦੇ ਵਿੱਚ ਜਾਂ ਕੋਈ ਵਿਅਕਤੀ ਬਰਾਮਦ ਅ, ਮਿਲਿਆ ਕੋਈ?
ਹਾਂ, ਮੋਟਰਸਾਈਕਲ ਮਿਲਿਆ, ਉਹਨਾਂ ਦੀ ਅਗਾਂਹ ਚੈਕਿੰਗ ਕਰਾਂਗੇ, ਪੜਤਾਲ ਕਰਕੇ ਅਗਲੀ ਕਾਰਵਾਈ ਕਰਾਂਗੇ ਉਹਨਾਂ ਤੇ।
ਕੀ ਚੇਤਾਵਨੀ ਕੀ ਕਰੋਗੇ?
ਇਹੀ ਆ ਚੇਤਾਵਨੀ ਸਾਡੀ, ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੇ ਵੀ ਲੱਗੇ ਹੋਏ ਆ ਨਸ਼ੇ ਦੇ ਵਿੱਚ ਪੈਸ- ਪੈਸੇ ਕਮਾਉਣ ਲਈ, ਉਹਨਾਂ ਨੂੰ ਇਹੀ ਆ ਵੀ ਅਸੀਂ ਉਹਨਾਂ ਨੂੰ ਇੱਥੇ ਰਹਿਣ ਨਹੀਂ ਦੇਵਾਂਗੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਲੋਕਾਂ ਨੂੰ ਕੀ ਅਪੀਲ ਹੈ ਜੀ?
ਲੋਕਾਂ ਨੂੰ ਇਹੀ ਆ, ਸਾਨੂੰ ਵੱਧ ਤੋਂ ਵੱਧ ਤੁਸੀਂ ਇਨਫੋਰਮੇਸ਼ਨ ਦਿਓ ਤਾਂ ਜੋ ਇਹ ਨਸ਼ੇ ਦੀ ਜਿਹੜੀ ਕੋਹੜ ਨੂੰ ਇੱਥੇ ਆਪਣੇ ਪੰਜਾਬ ਦੇ ਵਿੱਚੋਂ ਬਾਹਰ ਕੱਢ ਸਕੀਏ।
ਡਾਕਟਰ ਸਾਹਿਬ, ਕਈ ਵਾਰ ਲੋਕ ਜਿਹੜੇ ਇਨਫੋਰਮੇਸ਼ਨ ਦਿੰਦੇ ਪਰ ਇਨਫੋਰਮੇਸ਼ਨ ਲੀਕ ਹੋ ਜਾਂਦੀ ਹੈ, ਉਸ ਤੋਂ ਬਾਅਦ ਤਸਕਰ ਉਹਦੇ ਤੇ ਜਿਹੜੇ ਹੈਵੀ ਹੋ ਜਾਂਦੇ।
ਨਹੀਂ, ਇਹ ਜੇ ਵੈਸੇ ਇਦਾਂ ਦਾ ਕ- ਕਈ ਹੈ ਤੇ ਗੱਲਾਂ ਸਾਹਮਣੇ ਆਈ ਸੀ, ਪਰ ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹਾਂ। ਇਦਾਂ ਦੀ ਕੋਈ ਪੁਲਿਸ ਕੋਈ ਇਨਫੋਰਮੇਸ਼ਨ ਲੀਕ ਨਹੀਂ ਹੋਣ ਦਊ। ਅੱਜ ਇੱਕ ਨਾ ਸਾਧਾਂ ਵਾਲੀ ਬਸਤੀ ਸਾਡੀ ਜਿਹੜੀ ਕਾਫੀ ਜ਼ਿਆਦਾ ਡਰੱਗ ਦੇ ਵਿੱਚ ਬਦਨਾਮ ਹੈਗੀ ਆ। ਇੱਥੇ ਕਾਫੀ ਬਦਨਾਮ ਬੰਦੇ ਰਹਿੰਦੇ ਆ, ਜਿਹੜੇ ਉਹਨਾਂ ਦੇ ਚੈਕਿੰਗ ਕਰਦੇ ਕਈ ਵਾਰੀ ਕਹਿੰਦੇ ਘਰਾਂ ਨੂੰ ਗੇਟ ਲੱਗ ਨੂੰ ਲੋਕ ਲੱਗੇ ਹੁੰਦੇ ਆ, ਪਿੱਛੇ ਆਪਦੇ ਘਰ 'ਚ ਰਹਿੰਦੇ ਆ। ਉਹਦੇ ਨਾਲ ਅਸੀਂ Drone ਦੀ ਮਦਦ ਨਾਲ ਇਹਨਾਂ ਨੂੰ ਸਾਰੇ ਘਰਾਂ ਨੂੰ ਚੈੱਕ ਕੀਤਾ ਤੇ ਜਿਹੜੇ ਕੋਈ ਵਹੀਕਲ ਵੀ ਸਾਨੂੰ ਸ਼ੱਕੀ ਮਿਲੇ ਆ, ਉਹਨਾਂ ਨੂੰ ਵੀ ਅਸੀਂ ਥਾਣੇ ਲਿਜਾ ਕੇ ਇਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਊ। ਜਿਹੜੇ ਦੋਸ਼ੀਆਂ ਦੇ ਵੀ ਘਰਾਂ ਤੇ ਰੇਡ ਕੀਤੇ ਗਏ ਆ, ਅ, ਜੋ ਵੀ ਕਿਸੇ ਤੋਂ ਜਿਹੜੇ ਵੀ ਤੇ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਡਾਕਟਰ ਸਾਹਿਬ, ਨੋਟਿਸ ਵੀ ਲਗਾਏ ਗਏ ਆ ਘਰਾਂ ਦੇ ਵਿੱਚ ਜੀ?
ਹਾਂ, ਕਈ ਘਰਾਂ ਦੇ ਵਿੱਚ ਨੋਟਿਸ ਵੀ ਲੱਗਿਆ, ਜਿਹੜੇ ਬੰਦੇ ਭਗੌੜੇ ਹੈਗੇ ਆ ਉਹਨਾਂ ਦੇ ਵੀ ਨੋਟਿਸ ਵੀ ਲਾਏ ਆ। ਨਹੀਂ, ਜਿਹੜੀ ਇਹ ਅ, ਹੁਣ ਬਸਤੀ ਦੇ ਵਿੱਚ ਕਾਫੀ ਜ਼ਿਆਦਾ ਸਾਡੇ ਮੁੰਡੇ ਇੱਥੇ ਜਿਹੜੇ ਤਸਕਰਾਂ ਤੇ ਨਿਗਰਾਨੀ ਰੱਖੀ ਹੋਈ ਆ। ਫਿਰ ਵੀ ਜੇ ਕੋਈ ਗਾਹੇ ਬਗਾਹੇ ਕੋਈ ਆਉਂਦਾ ਤਾਂ ਉਹਦੇ ਜਿਹੜਾ ਵੀ ਸਾਨੂੰ ਕੋਈ ਬਾਹਰੋਂ ਜੇ ਕੋਈ ਬੰਦਾ ਮਿਲਦਾ ਤਾਂ ਉਹਦੇ ਵਹੀਕਲ ਵਗੈਰਾ ਦੇ ਚਲਾਨ ਜਾਂ ਉਹਨਾਂ ਨੂੰ ਲਿਜਾ ਕੇ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰਦੇ ਹਾਂ।
ਸਰ, ਹੁਣ ਤੱਕ ਕੋਈ ਕੋਈ ਅ, ਅਜਿਹਾ ਮੈਂ- ਮੋਟਰਸਾਈਕਲ ਸ਼ੱਕੀ ਹਾਲਾਤਾਂ ਦੇ ਵਿੱਚ ਜਾਂ ਕੋਈ ਵਿਅਕਤੀ ਬਰਾਮਦ ਅ, ਮਿਲਿਆ ਕੋਈ?
ਹਾਂ, ਮੋਟਰਸਾਈਕਲ ਮਿਲਿਆ, ਉਹਨਾਂ ਦੀ ਅਗਾਂਹ ਚੈਕਿੰਗ ਕਰਾਂਗੇ, ਪੜਤਾਲ ਕਰਕੇ ਅਗਲੀ ਕਾਰਵਾਈ ਕਰਾਂਗੇ ਉਹਨਾਂ ਤੇ।
ਕੀ ਚੇਤਾਵਨੀ ਕੀ ਕਰੋਗੇ?
ਇਹੀ ਆ ਚੇਤਾਵਨੀ ਸਾਡੀ, ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੇ ਵੀ ਲੱਗੇ ਹੋਏ ਆ ਨਸ਼ੇ ਦੇ ਵਿੱਚ ਪੈਸ- ਪੈਸੇ ਕਮਾਉਣ ਲਈ ਉਹਨਾਂ ਨੂੰ ਇਹੀ ਆ ਵੀ ਅਸੀਂ ਉਹਨਾਂ ਨੂੰ ਇੱਥੇ ਰਹਿਣ ਨਹੀਂ ਦੇਵਾਂਗੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ।
ਲੋਕਾਂ ਨੂੰ ਕੀ ਅਪੀਲ ਹੈ ਜੀ?
ਲੋਕਾਂ ਨੂੰ ਇਹੀ ਆ, ਸਾਨੂੰ ਵੱਧ ਤੋਂ ਵੱਧ ਤੁਸੀਂ ਇਨਫੋਰਮੇਸ਼ਨ ਦਿਓ ਤਾਂ ਜੋ ਇਹ ਨਸ਼ੇ ਦੀ ਜਿਹੜੀ ਕੋਹੜ ਨੂੰ ਇੱਥੇ ਆਪਣੇ ਪੰਜਾਬ ਦੇ ਵਿੱਚੋਂ ਬਾਹਰ ਕੱਢ ਸਕੀਏ।
ਡਿਪਟੀ ਸਾਹਿਬ, ਕਈ ਵਾਰ ਲੋਕ ਜਿਹੜੇ ਇਨਫੋਰਮੇਸ਼ਨ ਦਿੰਦੇ ਪਰ ਇਨਫੋਰਮੇਸ਼ਨ ਲੀਕ ਹੋ ਜਾਂਦੀ ਹੈ, ਉਸ ਤੋਂ ਬਾਅਦ ਤਸਕਰ ਉਹਦੇ ਤੇ ਜਿਹੜੇ ਹੈਵੀ ਹੋ ਜਾਂਦੇ ਆ।
ਨਹੀਂ, ਇਹ ਜੇ ਵੈਸੇ ਇਦਾਂ ਦਾ ਕ- ਕਈ ਹੈ ਤੇ ਗੱਲਾਂ ਸਾਹਮਣੇ ਆਈ ਸੀ, ਪਰ ਅਸੀਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਦੇ ਹਾਂ। ਇਦਾਂ ਦੀ ਕੋਈ ਪੁਲਿਸ ਕੋਈ ਇਨਫੋਰਮੇਸ਼ਨ ਲੀਕ ਨਹੀਂ ਹੋਣ।